ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ Bathinda ਵਿਖੇ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਨੇ, ਗੱਲਬਾਤ ਕਰਦੇ ਹਾਂ। ਮਾਨ ਸਾਹਿਬ, ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ, ਕੀ ਮਕਸਦ ਹੈ, ਕਿਸ ਤਰ੍ਹਾਂ ਦੀ ਹੁਣ ਮੰਗ ਹੈ ਜਿਹੜੀ ਤੁਹਾਡੀ ਹੈਗੀ ਹੈ?
ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਸੀਗਾ, ਇਹ ਸੰਯੁਕਤ ਕਿਸਾਨ ਮੋਰਚੇ ਨੇ ਫੈਸਲਾ ਕੀਤਾ ਹੋਇਆ ਸੀ ਪਹਿਲਾਂ। ਇਹ ਜਿਹੜੇ ਪ੍ਰੋਗਰਾਮ ਸੀ ਤਿੰਨ ਥਾਵਾਂ ਤੇ ਸੀ ਤੈਅ ਕੀਤੇ ਹੋਏ ਸੀ, ਜਿਹੜੇ 13 ਮਈ ਨੂੰ ਕਰਨੇ ਸੀ। ਉਹ ਜੰਗ ਦਾ ਮਾਹੌਲ ਹੋਣ ਕਰਕੇ ਉਹ ਪੋਸਟਪੋਨ ਕਰਕੇ 26 ਤੇ ਚਲੇ ਗਏ ਸੀ। 26 ਤੋਂ ਵੀ ਅੱਜ ਜਿਹੜਾ ਇੱਕ ਜਗਰਾਉਂ ਵਾਲਾ ਹੈ, ਉਹ ਕੁਝ ਕਾਰਨਾਂ ਕਰਕੇ ਹੋਰ ਅੱਗੇ ਪਾਇਆ ਗਿਆ, ਉਹ 2 ਤਰੀਕ ਨੂੰ ਹੋਊਗਾ। ਤੇ ਅੱਜ SKM ਦੇ ਸੱਦੇ ਦੇ ਤਹਿਤ ਜਿੰਨੀਆਂ ਵੀ SKM ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਹਿੱਸਾ, ਉਹਨਾਂ ਨੇ ਸਾਰਿਆਂ ਨੇ ਰਲ ਕੇ ਇੱਧਰ Bathinda ਏ ਇੱਧਰ ਤੇ ਉੱਧਰ ਸੰਗਰੂਰ ਦੇ ਵਿੱਚ ਇਹ ਜ਼ਬਰ ਵਿਰੋਧੀ ਰੋਸ ਮਾਰਚ ਆ ਜਿਹੜੇ ਕੀਤੇ ਆ। ਸਰਕਾਰਾਂ ਨੂੰ ਇੱਥੋਂ ਚੇਤਾਵਨੀ ਦਿੱਤੀ ਹੈ ਕਿ ਆਪਦੇ ਜ਼ਬਰ ਦੇ ਜਿਹੜੇ ਹੱਥ ਕੰਡੇ ਆ ਉਹ ਪਿੱਛੇ ਲੈਣ। ਲੋਕਾਂ ਤੇ ਥਾਂ ਥਾਂ ਤੇ ਜੋ ਜ਼ਬਰ ਦਾ ਉਹਨਾਂ ਨੇ ਝੱਖੜ ਝੁਲਾਇਆ ਹੋਇਆ, ਇਹ ਲੋਕ ਬਰਦਾਸ਼ਤ ਨਹੀਂ ਕਰਨਗੇ। ਅੱਜ ਦੇ ਜਿਹੜੇ ਜ਼ਬਰ ਵਿਰੋਧੀ ਜਿਹੜੇ ਇਹ ਸਾਡੇ ਰੋਸ ਮੁਜ਼ਾਹਰੇ ਆ, ਉਹ ਇੱਕ ਚੇਤਾਵਨੀ ਦੇ ਤੌਰ ਤੇ ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਨੂੰ ਇਹ ਚੇਤਾਵਨੀ ਆ ਵੀ ਇਹ ਲੋਕਾਂ ਤੋਂ ਇਸੇ ਤਰ੍ਹਾਂ ਜਿਵੇਂ ਚੌਕੇ ਸਕੂਲ ਦਾ ਮਾਮਲਾ ਵਾਰ-ਵਾਰ ਪ੍ਰਸ਼ਾਸਨ ਵਾਅਦਾ ਕਰਕੇ ਮੁੱਕਰ ਰਿਹਾ, ਉਹ ਚੌਕੇ ਸਕੂਲ ਦਾ ਮਾਮਲਾ ਵੀ ਵਿੱਚ ਖੜਾ ਹੈ, ਜਾਣੀ ਕਿਉਂਕਿ ਚੌਕੇ ਸਕੂਲ 'ਚ ਵੀ ਜ਼ਬਰ ਹੋਇਆ, ਜਿਉਂ 'ਚ ਵੀ ਜ਼ਬਰ ਹੋਇਆ, ਇਹ Bathinda ਏ ਦਾ ਹੈ। ਇਵੇਂ ਜਿਵੇਂ ਚਾਹੇ ਉਹ ਖਾੜੇ ਦੇ ਵਿੱਚ ਹੋਵੇ, ਚਾਹੇ ਇੱਧਰ ਸੰਗਰੂਰ ਦੇ ਵਿੱਚ ਹੋਵੇ, ਚਾਹੇ ਬਠੋਈ ਦੇ ਵਿੱਚ ਹੋਵੇ, ਚਾਹੇ ਹੋਰ ਕਿੰਨੇ ਥਾਵਾਂ ਤੇ ਆ, ਉਹ ਸਾਰੇ ਥਾਵਾਂ ਤੇ ਜਿੱਥੇ ਜ਼ਮੀਨਾਂ ਦੀ ਗੱਲ ਚੱਲਦੀ ਹੈ, ਚਾਹੇ ਜਿੱਥੇ ਰੁਜ਼ਗਾਰ ਦਾ ਮਾਮਲਾ, ਬੇਰੁਜ਼ਗਾਰ ਨੌਜਵਾਨ ਕੁੱਟੇ ਜਾਂਦੇ, ਉਹ ਸਾਰੇ ਤੇ ਜ਼ਬਰ ਦੇ ਖਿਲਾਫ ਇਹ ਰੋਸ ਪ੍ਰਦਰਸ਼ਨ ਕੀਤੇ ਗਏ।
ਕਿਸ ਤਰ੍ਹਾਂ ਦੇ ਜ਼ਬਰ ਹੋ ਰਿਹਾ ਹੈਗਾ? ਜਿਵੇਂ ਤੁਸੀਂ ਦੋ ਥਾਵਾਂ ਤੇ ਦੱਸਿਆ, ਕਈ ਥਾਵਾਂ ਤੇ ਕਿਸਾਨਾਂ ਦਾ ਪੁਲਿਸ ਦਾ ਹੱਥੋਂ ਪਾਈ ਵੀ ਦੇਖਣ ਨੂੰ ਮਿਲੀ ਹੈ, ਲਾਠੀ ਚਾਰਜ ਵੀ ਦੇਖਣ ਨੂੰ ਮਿਲ ਰਿਹਾ। ਆਖਿਰ ਕਿਉਂ ਨੌਬਤਾਂ ਆਉਂਦੀਆਂ ਨਹੀਂ?
ਨੌਬਤਾਂ ਦਾ ਦੇਖੋ, ਜਿਹੜੀਆਂ ਸਮੇਂ ਦੇ ਹਾਕਮ ਹੈ ਉਹ ਕਾਰਪੋਰੇਟੀ ਜਿਹੜਾ ਮਾਡਲ ਲੈ ਕੇ ਆ ਰਹੇ ਆ, ਕਾਰਪੋਰੇਟ ਦੀਆਂ ਸਾਰੀਆਂ ਨੀਤੀਆਂ ਲਾਗੂ ਕਰ ਰਹੇ ਆ ਤੇ ਕਾਰਪੋਰੇਟ ਦੀਆਂ ਨੀਤੀਆਂ ਸਾਰੇ ਹੀ ਕਿਰਤੀ ਵਰਗ ਦੇ ਲੋਕਾਂ ਦਾ ਗਲ ਘੁੱਟਦੀਆਂ ਹੈ। ਲੋਕ ਉਹ ਉੱਠ ਰਹੇ ਆ ਤੇ ਸਮੇਂ ਦੇ ਹਾਕਮ ਉਹ ਕਾਰਪੋਰੇਟਾਂ ਦੀਆਂ ਨੀਤੀਆਂ ਦਾ ਪੱਖ ਪੂਰਦੇ ਹੋਏ ਲੋਕਾਂ ਨਾਲ ਖਹਿੰਦੇ ਆ, ਭਿੜਦੇ ਆ ਤੇ ਡਾਂਗ ਦੇ ਜ਼ੋਰ ਉਹ ਕਾਰਪੋਰੇਟੀ ਜਿਹੜਾ ਏਜੰਡਾ ਉਹ ਲਾਗੂ ਕਰਦੇ ਆ। ਪਰ ਲੋਕ ਐਂ ਕਾਰਪੋਰੇਟ ਏਜੰਡਾ ਲਾਗੂ ਨਹੀਂ ਹੋਣ ਦੇਣਗੇ। ਉਹ ਜਾਨ ਹੂਲਵੇਂ ਘੋਲਾਂ ਦੇ ਰਾਹ ਪਏ ਹੋਏ ਆ।
ਪ੍ਰਧਾਨ ਜੀ, ਸਰਕਾਰ ਆਈ, ਕਹਿੰਦੀ ਕੋਈ ਧਰਨਾ ਨਹੀਂ ਲੱਗੂ, ਕੋਈ ਮੁਜ਼ਾਹਰਾ ਨਹੀਂ ਹੋਊ, ਕੋਈ ਟੈਂਕੀ ਤੇ ਨਹੀਂ ਚੜੂਗਾ, ਪਰ ਲਗਾਤਾਰ ਜਿਹੜੀਆਂ ਸੜਕਾਂ ਦੇਖ ਲਈਏ ਪੰਜਾਬ ਦੀਆਂ, ਸਾਰੀਆਂ ਰੁਕੀਆਂ ਹੋਈਆਂ ਨੇ। ਟੈਂਕੀਆਂ ਵੀ ਮੈਨੂੰ ਲੱਗਦਾ ਕਾਫੀ ਜ਼ਿਆਦਾ ਬੁੱਕ ਨੇ ਜਿੱਥੇ ਬੇਰੁਜ਼ਗਾਰ ਚੜੇ ਹੋਏ ਨੇ। ਕੀ ਲੱਗਦਾ, ਕਿਉਂ ਨਹੀਂ ਸਰਕਾਰ ਤੋਂ ਕੋਈ ਹੱਲ ਨਹੀਂ ਕਰ ਰਹੀ?
ਦੇਖੋ, ਸਰਕਾਰ ਨੇ ਹੱਲ ਕਰਨਾ ਹੀ ਨਹੀਂ ਸੀ ਇਹਦਾ, ਤਾਂ ਸਗਾ ਉਲਟ ਹੱਲ ਕਰ ਲਓ। BhagwantMann ਜਿਹੜਾ ਕਹਿੰਦੇ ਸੀ ਨਾ ਧਰਨੇ ਨਹੀਂ ਲੱਗਿਆ ਕਰਨਗੇ, ਅਸਲ ਉਹਦਾ ਮਤਲਬ ਇਹ ਸੀਗਾ ਵੀ ਹੁਣ ਮੋਰਚੇ ਲੱਗਿਆ ਕਰਨਗੇ, ਧਰਨਿਆਂ ਨਾਲ ਸਰਨਾ ਨਹੀਂ, ਕਿਉਂਕਿ ਧਰਨੇ ਤਾਂ ਹੀ ਲੱਗਦਾ ਜੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੁੰਦਾ। ਸਮੱਸਿਆਵਾਂ ਦਾ ਹੱਲ ਕਿਸੇ ਦਾ ਨਹੀਂ BhagwantMann ਤੋਂ ਹੋ ਰਿਹਾ। ਇਸ ਕਰਕੇ ਖਾਸ ਕਰਕੇ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਦੇ ਵਿੱਚ ਜੋ ਤੇ 3 ਮਾਰਚ ਨੂੰ ਇਹਨਾਂ ਦੇ ਨਾਲ ਮੀਟਿੰਗ ਸੀ, ਉਸ ਤੋਂ ਜਿਵੇਂ ਉੱਠ ਕੇ ਭੱਜਿਆ ਤੇ ਜਿਵੇਂ ਲੋਕਾਂ ਦੀ, ਖਾਸ ਕਰਕੇ ਕਿਸਾਨਾਂ ਦੀ ਲਹਿਰ ਨੂੰ ਉਹਨੇ ਲਲਕਾਰਿਆ ਤੇ ਕਿਸਾਨਾਂ ਦੀ ਲਹਿਰ ਨੇ ਉਹਨੂੰ ਚੁਣੌਤੀ ਵਜੋਂ ਲਿਆ, ਉਦੋਂ ਤੋਂ ਲੈ ਕੇ ਲਗਾਤਾਰ ਟੱਕਰਾਂ ਚੱਲ ਰਹੀਆਂ ਥਾਂ ਥਾਂ ਤੇ।
ਬੜੇ ਬਿਆਨ ਆਉਂਦੇ ਨੇ ਮੁੱਖ ਮੰਤਰੀ ਸਾਹਿਬ ਦੇ, ਕਿਸਾਨ ਵਿਹਲੇ ਨੇ, ਕਿਸਾਨ ਕਹਿੰਦੇ ਕੰਮ ਨਹੀਂ ਕਰਨ ਦੇ ਰਹੇ। ਕਦੇ ਕਿਸ ਤਰ੍ਹਾਂ ਦੇ ਬਿਆਨ ਆਉਂਦੇ ਨੇ, ਕਦੇ ਮੀਟਿੰਗਾਂ 'ਚ ਵੀ ਮੁੱਖ ਮੰਤਰੀ ਸਾਹਿਬ ਭੱਜ ਜਾਂਦੇ ਨੇ। ਕੀ ਲੱਗਦਾ, ਕਿਉਂ ਨਹੀਂ ਤੁਹਾਡੇ 'ਚ ਕਿਤੇ ਬੈਠ ਕੇ ਮਸਲੇ ਹੱਲ ਹੁੰਦੇ? ਕਿਉਂਕਿ ਜਦੋਂ ਧਰਨੇ ਲੱਗਦੇ ਨੇ, ਕਿਤੇ ਨਾ ਕਿਤੇ ਤੁਸੀਂ ਵੀ ਪਰੇਸ਼ਾਨ ਹੁੰਦੇ ਹੋ, ਆਮ ਲੋਕ ਵੀ ਪਰੇਸ਼ਾਨ ਹੁੰਦੇ ਨੇ।
ਮੈਂ ਬਲਕਰਨ ਸਿੰਘ ਬਰਾੜ, ਸੂਬਾ ਜਨਰਲ ਸਕੱਤਰ, ਕੁੱਲ ਹਿੰਦ ਕਿਸਾਨ ਸਭਾ ਪੰਜਾਬ। BhagwantMann ਨੇ ਜੋ ਕੇਂਦਰ ਸਰਕਾਰ ਦੀ ਇੱਕ ਪਾਲਿਸੀ ਹੈ, ਲੜਦੇ ਹੋਏ ਲੋਕਾਂ ਨੂੰ ਬਦਨਾਮ ਕਰਨਾ, ਉਹਨਾਂ 'ਚ ਫੁੱਟ ਪਾਉਣਾ, ਉਹਨਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰਨਾ, ਉਹਨੂੰ ਉਹਨੇ 3 ਮਤਲਬ ਕਿ ਤਰੀਕ ਤੋਂ ਬਾਅਦ ਜਦੋਂ ਸਾਡੀ ਮੀਟਿੰਗ ਛੱਡ ਕੇ ਭੱਜਿਆ, ਉਹਨੇ ਬੜੀ ਤਨਦੇਹੀ ਦੇ ਨਾਲ ਲਾਗੂ ਕਰਨਾ ਸ਼ੁਰੂ ਕੀਤਾ। ਮੈਂ ਇੱਕੋ ਗੱਲ ਪੁੱਛਣੀ ਚਾਹੁੰਦਾ ਕਿ ਕਿਸਾਨ ਹੈ ਜੋ ਖੇਤੀ ਕਰਦਾ ਤੇ ਕਿਸਾਨ ਜਥੇਬੰਦੀਆਂ ਉਹਦੇ ਹੱਕਾਂ ਵਾਸਤੇ ਲੜਦੀਆਂ ਨੇ। ਕਿਸਾਨ ਨੂੰ ਸਮੇਂ ਸਿਰ ਬੀਜ ਨਹੀਂ ਮਿਲਦਾ, ਖਾਦ ਨਹੀਂ ਮਿਲਦੀ। ਤੁਸੀਂ ਸਾਰੇ ਦੇਖਦੇ ਹੋ ਡੀਏਪੀ ਯੂਰੀਆ ਦੀ ਬਲੈਕਮੇਲਿੰਗ ਹੁੰਦੀ ਆ, ਉਹਦੇ ਨਾਲ ਘਟੀਆ ਸਮਾਨ ਵੇਚਿਆ ਜਾਂਦਾ, ਲੈਣ ਵਾਸਤੇ ਵੀ ਧਰਨੇ ਲਾਉਣੇ ਪੈਂਦੇ ਆ। ਜਦੋਂ ਉਹਦੇ ਨਾਲ ਫਸਲਾਂ ਮਰ ਜਾਂਦੀਆਂ ਜਾਲੀ ਬੀਆਂ ਨਾਲ, ਜਾਲੀ ਦਵਾਈਆਂ ਨਾਲ, ਉਹਦੇ ਵਾਸਤੇ ਵੀ ਧਰਨੇ ਲਾਉਣੇ ਪੈਂਦੇ ਆ। ਕੁਦਰਤੀ ਆਫਤਾਂ ਵਾਸਤੇ ਵੀ ਧਰਨੇ ਲਾਉਣੇ ਪੈਂਦੇ ਆ। ਕਿਹੜੇ ਗੱਲ ਹੈ ਜਿਹੜੀ ਸਰਕਾਰ ਸਾਡੀ ਪੂਰੀ ਕਰ ਰਹੀ ਹੈ ਜਾਂ ਆਪਦੀ ਗੱਲ ਤੇ ਉਤਰ ਰਹੀ ਹੈ? ਬੱਕਰੀ ਦਾ ਮੁਆਵਜ਼ਾ ਦੇਣ ਵਾਲੇ ਨੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਤਿੰਨ ਤਿੰਨ ਵਾਰੀ ਫਸਲ ਮਾਰੀ ਗਈ, 1 ਰੁਪਿਆ ਉਹਨਾਂ ਕਿਸਾਨਾਂ ਦੇ ਹੱਥ ਤੇ ਨਹੀਂ ਧਰਿਆ। ਫੇਰ ਅਸੀਂ ਔਖੇ ਸੌਖੇ ਹੋ ਕੇ ਫਸਲ ਪੈਦਾ ਕਰ ਲੈਂਦੇ ਆ, ਉਸ ਫਸਲ ਨੂੰ ਚੱਕਿਆ ਨਹੀਂ ਜਾਂਦਾ, ਠੁੱਡੇ ਮਾਰੇ ਜਾਂਦੇ ਆ। ਹੁਣ ਵੀ ਇਸ ਟਾਈਮ ਤੁਸੀਂ ਸ਼ੈਲਰ ਵਾਲਿਆਂ ਤੋਂ ਜਾ ਕੇ ਪੁੱਛੋ, ਪੂਰੇ ਪੰਜਾਬ 'ਚ ਚੌਲ ਲਾਉਣ ਨੂੰ ਥਾਂ ਨਹੀਂ। ਹਜੇ ਸ਼ੈਲਿੰਗ ਚੱਲ ਰਹੀ ਹੈ ਜਿਹੜੀ ਪਹਿਲਾਂ ਕਈ ਮਹੀਨੇ ਖਤਮ ਹੋਣੀ ਚਾਹੀਦੀ, ਨਵਾਂ ਸੀਜ਼ਨ ਆ ਰਿਹਾ, ਇਹਨੂੰ ਕੋਈ ਫਿਕਰ ਨਹੀਂ, ਲੋਕ ਡਰਾਮੇਬਾਜ਼ੀਆਂ ਕਰਦਾ ਤੁਰਿਆ ਫਿਰਦਾ। ਮੈਂ ਸ਼ੈਲਰ ਵਾਲਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਅਗਲੀ ਵਾਰ ਤੋਂ ਸ਼ੈਲਰ ਨਹੀਂ ਚਲਾਵਾਂਗੇ ਅਸੀਂ। ਕਿਸਾਨਾਂ ਨੂੰ ਆਪਦੀ ਫਸਲ ਵੇਚਣ ਵਾਸਤੇ ਧਰਨੇ ਲਾਉਣੇ ਪੈਂਦੇ ਆ। ਫਿਰ ਕੋਈ ਸਮਾਜਿਕ ਮਸਲੇ, ਚਾਹੇ ਉਹ ਸਕੂਲ ਦਾ ਮਸਲਾ ਹੋਵੇ, ਚਾਹੇ ਕੋਈ ਸੜਕ ਤੇ ਐਕਸੀਡੈਂਟ ਹੋ ਜਾਂਦਾ ਹੈ, ਗਰੀਬ ਬੰਦੇ ਦੀ ਰਪਟ ਨਹੀਂ ਲਿਖੀ ਜਾਂਦੀ ਗੀ। ਜਿਹੜਾ ਨਿਆਂ ਦੇਣ ਦਾ ਦਾਅਵਾ ਕਰਦੇ ਆ, ਉਹਦੇ ਵਾਸਤੇ ਕੋਈ ਵਿਰੋਧੀ ਪਾਰਟੀ ਨਹੀਂ ਆਉਂਦੀ ਨਿਆਂ ਦਿਵਾਉਣ ਵਾਸਤੇ। ਲੋਕ ਚੱਲ ਕੇ ਕਿਸਾਨ ਜਥੇਬੰਦੀਆਂ ਕੋਲੇ ਜਾਂਦੇ ਆ, ਭਾਵੇਂ ਕਿਸੇ ਦੀ ਕੁੜੀ, ਹਾਂ ਨਸ਼ੇ ਦਾ ਮਾਮਲਾ ਹੈ, ਨਸ਼ਾ ਵਿਕ ਰਿਹਾ ਸ਼ਰੇਆਮ, ਸ਼ਰੇਆਮ ਰੇਤੇ ਬਜਰੀ ਦੀ ਬਲੈਕ, ਜੋ ਵੀ ਮੁੱਦੇ ਨੇ, ਮੁੜ ਕੁੜ ਕੇ ਕਿਸਾਨ ਜਥੇਬੰਦੀਆਂ ਕੋਲੇ ਆਉਂਦੇ ਆ, ਮਜ਼ਦੂਰ ਜਥੇਬੰਦੀਆਂ ਕੋਲੇ ਆਉਂਦੇ ਆ। ਉਹਨਾਂ ਕੋਲੇ ਧਰਨਾ ਲਾਉਣ ਤੋਂ ਸਿਵਾਏ ਹੱਲ ਕੀ ਹੈ? ਇੱਕ ਗੱਲ ਦੱਸੋ, ਜਦੋਂ ਅਸੀਂ ਧਰਨਾ ਲਾਉਂਦੇ ਆ ਉਦੋਂ ਕਹਿੰਦੇ ਵਿਹਲੜ ਹੈ, ਕਿਸੇ ਦਾ ਜੀ ਨਹੀਂ ਕਰਦਾ। ਅੱਜ 47 ਡਿਗਰੀ ਟੈਂਪਰੇਚਰ ਤੇ ਤੱਤੀ ਸੜਕ ਤੇ BhagwantMann ਬੈਠ ਕੇ ਦਿਖਾਵੇ, ਜਿਹੜਾ ਵੋਟਾਂ ਲੈਣ ਦੀ ਖਾਤਰ ਸਾਡੇ ਮੂਹਰੇ ਹੋ ਹੋ ਬਹਿੰਦਾ ਸੀ ਪਹਿਲਾਂ, ਅੱਜ ਬਹਿ ਕੇ ਦਿਖਾਵੇ ਉਹ। ਤੇ ਉਹ ਬੁੱਧੂ ਬਣਾ ਰਿਹਾ ਲੋਕਾਂ ਨੂੰ। ਕੇਂਦਰ ਸਰਕਾਰ ਦੀਆਂ ਜਿਹੜੀਆਂ ਜ਼ਮੀਨ ਖੋਹੂ, ਰੁਜ਼ਗਾਰ ਖੋਹੂ ਤੇ ਕਾਰਪੋਰੇਟ ਪੱਖੀ ਨੀਤੀਆਂ ਹੈ, ਡੰਡੇ ਨਾਲ ਕੁੱਟ ਕੇ, ਜਿਹੜਾ ਸਟੇਟ ਦਾ ਇੱਕ ਹਥਿਆਰ ਹੁੰਦਾ ਡੰਡਾ, ਸਦੀਆਂ ਤੋਂ ਚੱਲਦਾ ਆਉਂਦਾ, ਉਸ ਹਥਿਆਰ ਨੂੰ ਲਾਗੂ ਕਰਨ ਵਾਸਤੇ ਬੜਾ ਅੱਗੇ ਹੋ ਕੇ ਲਾਗੂ ਕਰ ਰਿਹਾ ਉਹ। ਇਹਦੀ ਅਸੀਂ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਉਲਟਾ ਆਮ Bathinda ਏ ਦੇ ਵਿੱਚ ਜਿਹੜਾ ਕਾਰਾ ਹੋਇਆ, ਨਰਿੰਦਰਜੀਤ ਸਿੰਘ ਨਾਂ ਦਾ ਇੱਕ ਮੁੰਡਾ, ਇਹਦੀ ਪੁਲਿਸ ਨੇ ਥਾਣੇ ਦੇ ਵਿੱਚ ਕਰੰਟ ਲਾ ਕੇ ਮਾਰਤਾ। ਇਸ ਤਰ੍ਹਾਂ ਦੇ ਸੈਂਕੜੇ ਪੁਲਿਸ ਮੁਕਾਬਲੇ, ਜਿਹੜਾ ਪਟਿਆਲੇ ਦੇ ਵਿੱਚ ਕਰਨਲ ਤੇ ਹਮਲਾ ਕੀਤਾ ਸੀ, ਉਹ ਪੁਲਿਸ ਵੀ ਇੱਕ ਝੂਠੇ ਪੁਲਿਸ ਮੁਕਾਬਲੇ ਨੂੰ ਅੰਜਾਮ ਦੇ ਕੇ ਆਈ ਸੀ। ਥਾਂ ਥਾਂ ਦੇ ਉਰੇ BhagwantMann ਦੀਆਂ ਅੱਖਾਂ ਬੰਦ ਹੈ, ਉਹਨੂੰ ਕਿਸਾਨ ਦੀਂਹਦੇ ਆ। ਇਹ ਸਿਰਫ ਕਿਸਾਨਾਂ ਨੂੰ ਬਦਨਾਮ ਕਰਨ ਵਾਸਤੇ, ਲਹਿਰ ਨੂੰ ਬਦਨਾਮ ਕਰਨ ਵਾਸਤੇ, ਲੋਕਾਂ ਨੂੰ ਲੜਾਈ ਤੋਂ ਰੋਕਣ ਵਾਸਤੇ ਸਾਰਾ ਏਜੰਡਾ ਇਹ।
ਅੱਜ ਰੋਸ ਮਾਰਚ ਕੀਤਾ, ਹੁਣ ਅਗਲਾ ਐਕਸ਼ਨ ਕੀ ਰਹਿਣ ਵਾਲਾ ਸੰਯੁਕਤ ਕਿਸਾਨ ਮੋਰਚੇ ਦਾ?
ਕਿਸਾਨ ਮੋਰਚੇ ਦੇ ਦੋ ਪੜਾਵਾਂ ਤੇ ਅੱਜ Bathinda ਏ ਤੇ ਸੰਗਰੂਰ 'ਚ ਵੱਡੇ ਮੁਜ਼ਾਹਰੇ ਹੋਏ ਆ। ਇੱਕ ਗੰਦੇ ਪਾਣੀ ਨੂੰ ਲੈ ਕੇ ਜਿਹੜਾ ਅਖਾੜੇ ਦੇ ਵਿੱਚ ਉੱਥੇ ਚੱਲ ਰਿਹਾ, ਜਗਰਾਉਂ 2 ਤਰੀਕ ਨੂੰ ਹੋਣਾ। ਉਸ ਤੋਂ ਬਾਅਦ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਊਗੀ। ਅਗਲੇ ਐਕਸ਼ਨ ਦਾ ਪ੍ਰੋਗਰਾਮ ਹੈ ਜਿਹੜਾ ਅਸੀਂ ਉਹ ਇਦੋਂ ਵੀ ਸਖਤ ਦੇਵਾਂਗੇ।
ਬਿਲਕੁਲ, ਇਹ ਸਨ ਕਿਸਾਨ ਆਗੂ ਜਿਨ੍ਹਾਂ ਨੇ ਕਿਹਾ ਕਿ ਸੰਯੁਕਤ ਕਿਸਾਨ ਮੋਰਚਾ ਪੂਰੇ ਮਾਮਲਿਆਂ ਤੇ ਆਉਣ ਵਾਲੇ ਸਮੇਂ ਵਿੱਚ ਮੀਟਿੰਗ ਕਰੇਗਾ ਤੇ ਸਖਤ ਹੈ ਜਿਹੜਾ ਐਕਸ਼ਨ ਸਰਕਾਰਾਂ ਦੇ ਖਿਲਾਫ ਕੀਤਾ ਜਾਵੇਗਾ। ਮਨੀਸ਼ ਗਰਗ, PTC news, Bathinda.